ਉਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਤਿੰਨ ਦਿਨ ਸ਼ਰਾਬ ਦੇ ਠੇਕੇ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ, ਉੱਥੇ ਵੱਖੋ-ਵੱਖ ਸ- ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਹੈ ਕਿ ਪੂਰੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਪਵਿੱਤਰਤਾ ਦਰਜ ਦੇਣ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਤੇ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਮੁੱਖ ਮੰਤਰੀ ਦੇ ਨਾਮ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਇਸ ਮੌਕੇ ਤੇ ਜਥੇਬੰਦੀ ਦੇ ਆਗੂਆਂ ਨੇ ਕਿਹਾ ਹੈ ਕਿ ਜੇਕਰ ਸ਼ਹੀਦੀ ਜੋੜ ਮੇਲੇ ਦੌਰਾਨ ਸ਼ਰਾਬ ਦੇ ਠੇਕੇ ਖੁੱਲੇ ਦੇਖੇ ਗਏ ਤਾਂ ਉਹਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾਵੇਗਾ, ਜਿਸ ਦਾ ਕਿ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਬੁੱਢਾ ਦਲ ਦੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਆਪਣਾ ਦਰਦ ਲੈ ਕੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਇਸ ਮੰਗ ਪੱਤਰ ਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਨੇ, ਲੰਮੇ ਸਮੇਂ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹਰ ਸਾਲ ਤਰ੍ਹਾਂ ਮਨਾਇਆ ਜਾਂਦਾ ਹੈ, ਪਰ ਇੱਥੇ ਬੜੀ ਵੱਡੀ ਕੁਰਬਾਨੀ ਹੈ, ਨਿੱਕਾਂ ਜਿੰਦਾਂ ਦੇ ਵੱਡੇ ਸਾਕੇ। ਇਸ ਸ਼ਹਿਰ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਸੀ, ਪਰ ਸਰਕਾਰਾਂ ਜਿਹੜੀਆਂ ਵਾ ਉਹ ਨਸ਼ੇ ਦੇ ਸਿਰ ਤੇ ਜਿਵੇਂ ਪਤਾ ਲੱਗ ਰਿਹਾ ਕਿ ਚੱਲ ਰਹੀਆਂ ਨੇ। ਸ਼ਰਾਬ ਦੇ ਠੇਕੇ, ਮੀਟ ਦੇ ਹਾਤੇ, ਬੀੜੀ ਸਿਗਰਟ, ਤਮਾਕੂ ਸ਼ਰੇਆਮ ਇਸ ਧਰਤੀ ਤੇ ਵਿਕ ਰਹੀਆਂ ਨੇ। ਉਹਦਾ ਤੇ ਭਗਵੰਤ ਮਾਨ ਕਹਿ ਰਿਹਾ ਕਿ ਜਿਹਨੂੰ ਜਦੋਂ ਸਭਾ ਆਰੰਭ ਹੋਵੇਗੀ ਅਸੀਂ ਕੋਈ ਵੀ ਸਿਆਸੀ ਪ੍ਰੋਗਰਾਮ ਨਹੀਂ ਕਰਾਂਗਾ, ਸਾਡਾ ਇਸ ਧਰਤੀ ਦੇ ਨਾਲ ਬੜਾ ਪਿਆਰ ਹੈ। ਜੇ ਉਹਦਾ ਇਸ ਧਰਤੀ ਦੇ ਕੁਰਬਾਨੀਆਂ ਨਾਲ ਪਿਆਰ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਭਾਵੇਂ ਜੀਟੀ ਰੋਡ ਦੇ ਉੱਤੇ ਠੇਕੇ ਨੇ, ਡੀਸੀ ਪਤਾ ਲੱਗਾ ਕਿ ਡੀਸੀ ਨੇ ਕਹਿਤਾ ਕਿ ਤਿੰਨ ਕਿਲੋਮੀਟਰ ਤੇ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਖੁੱਲੇਗਾ। ਕੀ ਉਹ ਜਿਹੜਾ ਤਿੰਨ ਕਿਲੋਮੀਟਰ ਤੋਂ ਹਟਵਾ ਵਾ ਠੇਕਾ ਸ਼ਰਾਬ ਦਾ, ਉਤੋਂ ਸ਼ਰਾਬ ਪੀ ਕੇ ਇੱਥੇ ਨਹੀਂ ਆਉਣਗੇ ਲੋਕ? ਇਹ ਬੜੀ ਘਟੀਆ ਸੋਚ ਹੈ ਡੀਸੀ ਸਾਹਿਬ ਦੀ। ਸਾਨੂੰ ਮੋਰਚਾ ਵੀ ਲਾਉਣਾ ਪੈ ਗਿਆ, ਅਸੀਂ ਮੋਰਚਾ ਜ਼ਰੂਰ ਲਾ ਦੇਵਾਂਗੇ, ਕਿਉਂਕਿ ਡੀਸੀ ਸਹੀ ਫੈਸਲਾ ਨਹੀਂ ਲੈ ਰਿਹਾ। ਫੈਸਲਾ ਇਹ ਹੋਣਾ ਚਾਹੀਦਾ ਹੈ ਕਿ ਜਿੰਨੇ ਵੀ ਇਸ ਪਵਿੱਤਰ ਸ਼ਹਿਰ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ, ਸਰਹੰਦ ਦੀ ਦੀਵਾਰਾਂ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ ਹੈ, ਬੜੀ ਵੱਡੀ ਕੁਰਬਾਨੀ ਹੈ, ਜਿੰਨੇ ਵੀ ਇਸ ਪਵਿੱਤਰ ਸ਼ਹਿਰ, ਇਸ ਗੁਰੂ ਘਰ ਨੂੰ ਰੋਡ ਆ ਰਹੇ ਨੇ, ਉਹਨਾਂ ਰੋਡਾਂ ਦੇ ਉੱਤੇ ਕੋਈ ਵੀ ਸ਼ਰਾਬ ਦਾ ਠੇਕਾ ਨਾ, ਬੀੜੀ ਸਿਗਰਟ, ਤਮਾਕੂ ਤੇ ਨਾ ਕੋਈ ਹਾਤਾ ਹੋਣਾ ਚਾਹੀਦਾ। ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਇਹ ਨਹੀਂ ਕਿ ਤੁਸੀਂ ਤਿੰਨ ਦਿਨ ਬੰਦ ਕਰ ਦਿਓ ਤੇ ਮੁੜ ਕੇ ਖੋਲ ਲੈਣ, ਕਿਉਂਕਿ ਸੰਗਤਾਂ ਹੁਣ ਹੀ ਹੜ੍ਹਾਂ ਦੇ ਬਹੁਤ ਬਿਨ ਸੰਗਤਾਂ ਜਿਹੜੀਆਂ ਨਮਸਕਾਰ ਕਰਨ ਵਾਸਤੇ ਆ ਰਹੀਆਂ ਤੇ ਵੇਖ ਰਹੀਆਂ ਨੇ ਕਿ ਸ਼ਰਾਬ ਦੇ ਠੇਕੇ ਆ ਲਾਗੇ ਚੌਂਕ ਹੈ, ਬੱਤੀਆਂ ਵਾਲਾ ਚੌਂਕ ਵੱਜਦਾ ਹੈ, ਉੱਥੇ ਵੀ ਸ਼ਰਾਬ ਦੇ ਠੇਕੇ ਖੁੱਲੇ ਨੇ। ਜੇ ਸਰਕਾਰ ਨੇ ਨਾ ਬੰਦ ਕੀਤੇ ਤੇ ਆ ਜਿਹੜਾ ਖਾਲਸਾ ਆਇਆ ਹੈ, ਇਹ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ ਹੈ, ਇੱਥੋਂ ਦਾ ਡੀਸੀ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਇਹ ਚੀਜ਼ਾਂ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਤੇ ਇੱਕ ਮੈਂ ਹੋਰ ਨੌਜਵਾਨਾਂ ਨੂੰ ਬੇਨਤੀ ਕਰਦਾ, ਜਿਹੜੀਆਂ ਪੰਜਾਬ ਦੂਰੋਂ ਦੁਰਾਡੇ ਤੋਂ ਸੰਗਤਾਂ।